Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਜੋ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਹੜੇ ਵੀ ਕੋਈ ਸ਼ਰਾਬ ਪੀਂਦੇ ਨੇ, ਅੱਜ ਸ਼ਰਾਬ ਛਡਾਉਣ ਵਾਲਾ ਤੁਹਾਨੂੰ ਇੱਕ ਢਾਲਾ ਦੇਵਾਂਗਾ। ਬੜਾ ਜ਼ਬਰਦਸਤ ਢਾਲਾ ਆ, ਜਿਹਦੇ ਨਾਲ ਕੋਈ ਸ਼ਰਾਬ ਪੀਂਦਾ ਹੋਵੇ ਉਹਦੀ ਸ਼ਰਾਬ ਛਡਾਈ ਜਾ ਸਕਦੀ ਹੈ। ਅਤੇ ਕਿੱਦਾਂ ਛਡਾਉਣੀ ਹੈ, ਇਹਦਾ ਮੈਂ ਤੁਹਾਨੂੰ ਸਾਰਾ ਤਰੀਕਾ ਇਸ ਵੀਡੀਓ 'ਚ ਦੱਸਾਂਗਾ ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਦੇਖ ਲੈਣਾ। ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਹੋਣਗੀਆਂ। ਹੁਣ ਗੱਲ ਕਰਦੇ ਹਾਂ ਸ਼ਰਾਬ ਨੂੰ ਛਡਾਉਣ ਦਾ ਢਾਲਾ। ਇਹ ਜਿਹੜਾ ਢਾਲਾ ਆ, ਹੁਣ ਸ਼ਰਾਬ ਦੀ ਜੇ ਗੱਲ ਕਰੀਏ ਕਿ ਸ਼ਰਾਬ ਪੀਣ ਵਾਲੇ ਬੰਦੇ ਜਿਹੜੇ ਸ਼ਰਾਬੀ ਹੁੰਦੇ ਨੇ, ਬਹੁਤ ਲੋਕਾਂ ਦੇ ਸਾਨੂੰ ਮੈਸੇਜ ਵੀ ਆਉਂਦੇ ਨੇ, ਫੋਨ ਵੀ ਆਉਂਦੇ ਨੇ ਅਤੇ ਕਾਫੀ ਲੋਕਾਂ ਦੇ ਇਹੀ ਗੱਲ ਜ਼ਿਆਦਾਤਰ ਪੁੱਛਦੇ ਨੇ ਕਿ ਸਾਡਾ ਆਹ ਘਰ ਵਾਲਾ ਸ਼ਰਾਬ ਪੀਂਦਾ ਹੈ। ਅਤੇ ਉਹਨਾਂ ਨੂੰ ਦੇਖਦੇ ਹੋਏ ਫਿਰ ਮੈਂ ਸੋਚਿਆ ਕਿ ਇੱਕ ਤੁਹਾਨੂੰ ਇਹ ਜਿਹੜਾ ਢਾਲਾ ਜ਼ਰੂਰ ਪਾਵਾਂ। ਸਾਨੂੰ ਕਿਸੇ ਨੇ ਕਮੈਂਟ ਵੀ ਕੀਤਾ ਸੀ ਕਿ ਸ਼ਰਾਬ ਛਡਾਉਣ ਦੇ ਲਈ ਪਾਓ। ਸ਼ਰਾਬ ਛਡਾਉਣ ਦੇ ਲਈ ਪਹਿਲਾਂ ਵੀ ਅਸੀਂ ਇੱਕ ਪਾਇਆ ਹੋਇਆ ਢਾਲਾ, ਇੱਕ ਦੂਜਾ ਹੁਣ ਇਹ ਢਾਲਾ ਦੇਣ ਲੱਗੇ, ਇਹ ਵੀ ਬਹੁਤ ਜ਼ਬਰਦਸਤ ਤਰੀਕੇ ਨਾਲ ਕੰਮ ਕਰਦਾ ਹੈ। ਅਤੇ ਜਿਹੜਾ ਹੁਣ ਸ਼ਰਾਬੀ ਸ਼ਰਾਬ ਪੀਂਦਾ ਆ, ਉਹਨੇ ਦਿਨ ਰਾਤ ਸ਼ਰਾਬ ਪੀਣੀ ਆ। ਕੋਈ ਲੋਕ ਤਾਂ ਕੰਮ ਕਰਦੇ ਆ, ਜਿਹੜੇ ਕੰਮ ਕਰਦੇ ਆ ਜਿੰਨਾ ਪੈਸਾ ਲਿਆਉਂਦੇ ਸਾਰੇ ਸ਼ਰਾਬ 'ਚ ਹੀ ਉਜਾੜ ਦਿੰਦੇ ਆ। ਫਿਰ ਸ਼ਰਾਬ ਪੀਣ ਤੋਂ ਬਾਅਦ ਆਪਣੇ ਘਰ ਦੇ ਵਿੱਚ ਕੁੱਟਮਾਰ ਕਰਦੇ ਆ, ਆਪਣੇ ਬੱਚਿਆਂ ਨੂੰ ਕੁੱਟਦੇ ਆ, ਆਪਣੀ ਘਰਵਾਲੀ ਨੂੰ ਕੁੱਟਦੇ ਆ, ਆਪਣੇ ਮਾਂ ਪਿਓ ਨੂੰ ਕੁੱਟਦੇ ਆ। ਫਿਰ ਉਹ ਦੇਖਦੇ ਨਹੀਂ ਕਿ ਸ਼ਰਾਬ ਦੇ ਵਿੱਚ ਅਤੇ ਨਸ਼ੇ ਦੇ ਵਿੱਚ ਉਹ ਕੀ ਕੰਮ ਕਰ ਰਹੇ ਨੇ, ਕਿਹੜੇ ਕਰਮ ਕਰ ਰਹੇ ਨੇ, ਜਿਹਦੇ ਨਾਲ ਉਹਨਾਂ ਨੂੰ ਬਹੁਤ ਆਉਣ ਵਾਲੇ ਟਾਈਮ 'ਚ ਸਜ਼ਾ ਮਿਲਣੀ ਹੈ ਪਰਮਾਤਮਾ ਵੱਲੋਂ। ਪਰ ਸ਼ਰਾਬੀ ਬੰਦਾ ਇਹ ਚੀਜ਼ ਨਹੀਂ ਸੋਚਦਾ। ਕਈਆਂ ਨੂੰ ਸ਼ਰਾਬ ਲਗਾਈ ਹੁੰਦੀ ਹੈ, ਕਈਆਂ ਨੂੰ ਵੈਸੇ ਇੱਕ ਲਤ ਲੱਗ ਜਾਂਦੀ ਹੈ ਚੀਜ਼ਾਂ ਦੀ। ਜੇ ਤਾਂ ਲਗਾਈ ਹੋਊਗੀ ਤਾਂ ਵੀ ਇਸ ਢਾਲੇ ਨੂੰ ਕਰਕੇ ਉਤਰ ਜਾਏਗੀ। ਜੇ ਵੈਸੇ ਕਿਸੇ ਨੂੰ ਇਹਦੀ ਸ਼ਰਾਬ ਦੀ ਆਦਤ ਪਈ ਆ ਜਾਂ ਲਤ ਲੱਗੀ ਆ, ਤਾਂ ਤਾਂ ਵੀ ਕਹਿ ਲਓ ਕਿ ਇਹ ਜਿਹੜਾ ਢਾਲਾ ਕੰਮ ਕਰੇਗਾ। ਕਰਨਾ ਹੁਣ ਤੁਸੀਂ ਕੀ ਆ, ਢਾਲਾ, ਇਹ ਜਿਹੜਾ ਢਾਲਾ, ਇਹਦੇ 'ਚ ਸਮਾਨ ਤੁਹਾਨੂੰ ਕੀ ਲੱਗਣਾ ਹੈ, ਪਹਿਲਾਂ ਸੁਣ ਲਓ। ਜਦੋਂ ਕੋਈ ਵੀ ਤੁਹਾ ਜਿਹੜਾ ਸ਼ਰਾਬ ਜਿਹੜਾ ਪੀਂਦਾ, ਤੁਹਾਡਾ ਘਰ ਦਾ ਕੋਈ ਸ਼ਰਾਬ ਪੀਂਦਾ, ਜਦੋਂ ਸ਼ਰਾਬ ਪੀਂਦਾ ਤਾਂ ਉਹਦੀ ਉਹਦੀ ਗਲਾਸ ਦੇ ਵਿੱਚੋਂ ਜਿਹੜੀ ਉਹਦੀ ਜੂਠੀ ਸ਼ਰਾਬ ਆ, ਉਹ ਥੋੜ੍ਹੀ ਜਿਹੀ ਕੱਢ ਲੈਣੀ ਆ ਤੁਸੀਂ ਕਿਸੇ ਬੋਤਲ ਦੇ ਵਿੱਚ, ਥੋੜ੍ਹੇ ਕਿਸੇ ਚੀਜ਼ ਦੇ ਵਿੱਚ ਬਹਾਨੇ ਨਾਲ ਥੋੜ੍ਹੀ ਜਿਹੀ ਕੱਢ ਕੇ ਉਹਨੂੰ ਰੱਖ ਲੈਣਾ ਇੱਕ ਸਾਈਡ 'ਤੇ। ਫਿਰ ਤੁਸੀਂ ਕੀ ਕਰਨਾ, ਇੱਕ ਖਾਲੀ ਬੋਤਲ ਲੈਣੀ ਆ, ਉਹ ਖਾਲੀ ਬੋਤਲ ਦੇ ਵਿੱਚ ਉਹ ਜਿਹੜੀ ਸ਼ਰਾਬ ਹੈ ਪਾ ਲੈਣੀ ਆ ਥੋੜ੍ਹੀ ਜਿਹੀ। ਤੁਸੀਂ ਨਾਲੀ ਤੋਂ, ਨਾਲੀ ਦੇ ਕਿਨਾਰੇ ਤੋਂ ਕਿਤੋਂ ਬਾਹਰੋਂ ਜਾਂ ਕੋਈ ਗਟਰ ਦੇ ਨੇੜੇ ਤੇੜੇ ਜਿੱਥੇ ਗਟਰ ਹੋਵੇ, ਉੱਥੇ ਜਿਹੜੀ ਮਿੱਟੀ ਹੁੰਦੀ ਹੈ ਉਹ ਲੈ ਲੈਣੀ ਹੈ, ਥੋੜ੍ਹੀ ਜਿਹੀ ਮਿੱਟੀ ਉਹ ਲੈਣੀ ਹੈ।
ਅਤੇ ਥੋੜ੍ਹੀ ਜਿਹੀ ਹਿੰਗ ਲੈ ਲੈਣੀ ਹੈ, ਹਿੰਗ ਘਰ ਦੇ ਵਿੱਚੋਂ। ਹਿੰਗ ਜੇ ਨਹੀਂ ਘਰ 'ਚ ਹੈਗੀ ਤਾਂ ਹਿੰਗ ਲੈ ਆਇਓ, ਥੋੜ੍ਹੀ ਜਿਹੀ ਹਿੰਗ ਪਾ ਦਿਓ ਚੁਟਕੀ। ਅਤੇ ਪੰਜ ਛੋਟੀਆਂ ਕਿੱਲਾਂ ਪਾਉਣੀਆਂ, ਜਿਹੜੀਆਂ ਜੁੱਤੀਆਂ ਗੰਢਣ ਵਾਲੀਆਂ ਕਿੱਲਾਂ ਹੁੰਦੀਆਂ, ਭਾਵੇਂ ਉਹ ਹੀ ਪਾ ਦਿਓ। ਉਹ ਇਹ ਜਿਹੜਾ ਪੰਜ ਕਿੱਲਾਂ ਲੈਣੀਆਂ ਤੁਸੀਂ, ਠੀਕ ਹੈ। ਇਹ ਬੋਤਲ ਦੇ ਵਿੱਚ ਉਹ ਜਿਹੜੀ ਸ਼ਰਾਬ ਹੈ ਸਾਰੀ ਪਾ ਲੈਣੀ ਆ। ਉਸ ਤੋਂ ਬਾਅਦ ਉਹ ਜਿਹੜੀਆਂ ਕਿੱਲਾਂ ਉਹਦੇ ਵਿੱਚ ਪਾ ਲੈਣੀਆਂ, ਹਿੰਗ ਵੀ ਵਿੱਚ ਪਾ ਲੈਣੀ ਆ। ਅਤੇ ਉਹਦੇ ਵਿੱਚ ਪਾਉਣ ਤੋਂ ਬਾਅਦ ਅਤੇ ਤੁਸੀਂ ਇੱਕ ਨਾਲ ਇੱਕ ਰੱਖਣੀ ਹੈ ਹਥੌੜੀ ਅਤੇ ਇੱਕ ਤੁਸੀਂ ਕਿੱਲ ਲੈਣੀ ਹੈ ਤਿੰਨ ਇੰਚ ਲੰਬੀ, ਠੀਕ ਹੈ। ਇਹ ਦੋ ਚੀਜ਼ਾਂ ਤੁਸੀਂ ਵੱਖਰੀਆਂ ਰੱਖ ਲੈਣੀਆਂ। ਇਹ ਜਿਹੜੀਆਂ ਪੰਜ ਚੀਜ਼ਾਂ ਉਹ ਤੁਸੀਂ ਇਕੱਠੀਆਂ ਕਰਕੇ ਉਹਦੇ ਵਿੱਚ ਬੋਤਲ ਦੇ ਵਿੱਚ ਪਾ ਕੇ ਅਤੇ ਇਸ ਢਾਲੇ ਨੂੰ ਤੁਸੀਂ ਜਦੋਂ ਕਰਨਾ ਹੈ, ਮੰਗਲ ਜਾਂ ਸ਼ਨੀਵਾਰ ਨੂੰ ਹੀ ਕਰਨਾ ਆ, ਇਹੀ ਦਿਨ ਦੇ ਵਿੱਚ ਇਹ ਢਾਲਾ ਹੁੰਦਾ ਆ। ਅਤੇ ਬੋਤਲ ਦੇ ਵਿੱਚ ਜਿਹੜਾ ਸਮਾਨ ਤੁਸੀਂ ਪਾਇਆ ਹੋਇਆ ਉਹਨੂੰ ਲੈ ਜਾਣਾ, ਉਹਨੂੰ ਲਿਜਾ ਕੇ ਤੁਸੀਂ ਕਿਤੇ ਬਾਹਰ ਕਿਤੇ ਉਜਾੜ ਦੇ ਵਿੱਚ ਲੈ ਜਾਣਾ ਉਹਨੂੰ। ਉਜਾੜ ਦੇ ਵਿੱਚ ਇੱਕ ਐਸੀ ਜਗ੍ਹਾ 'ਤੇ ਲੈ ਜਾਣਾ ਜਿੱਥੇ ਨਾ ਕੋਈ ਲੰਘਦਾ ਨਾ ਹੋਵੇ, ਤੁਰਦਾ ਨਾ ਹੋਵੇ ਉਹਦੇ ਉੱਤੇ, ਉਹਦੇ ਉੱਤੇ ਲੰਘਣਾ ਨਹੀਂ ਚਾਹੀਦਾ ਕੋਈ ਬੰਦਾ। ਅਤੇ ਉੱਥੇ ਦੋ ਢਾਈ ਇੰਚ ਦਾ ਤੁਸੀਂ ਕਿੱਲ ਜਿਹੜਾ ਕਹਿ ਲਓ ਕਿ ਟੋਆ ਪੱਟ ਲੈਣਾ। ਦੋ ਢਾਈ ਇੰਚ ਦਾ ਟੋਆ ਪੱਟਣ ਤੋਂ ਬਾਅਦ ਜਿਹੜੀ ਉਹ ਸ਼ਰਾਬ ਵਾਲੀ ਬੋਤਲ ਹੈ ਉਹਦੇ ਵਿੱਚ ਪਾ ਦੇਣੀ ਹੈ ਟੋਏ ਦੇ ਵਿੱਚ। ਟੋਏ ਦੇ ਵਿੱਚ ਸ਼ਰਾਬ ਵਾਲੀ ਬੋਤਲ ਪਾਉਣ ਤੋਂ ਬਾਅਦ ਤੁਸੀਂ ਉਸ ਨੂੰ ਉਹਦੇ ਉੱਤੇ ਉਹਨੂੰ ਪੂਰ ਦੇਣਾ ਅਤੇ ਉੱਤੇ ਮਿੱਟੀ ਪਾ ਦੇਣੀ ਆ। ਫਿਰ ਤੁਸੀਂ ਉਹਦੇ ਥੋੜ੍ਹਾ ਜਿਹਾ ਨੁੱਕਰ ਦੇ ਉੱਤੇ ਇੱਕ ਜਿਹੜੀ ਤਿੰਨ ਇੰਚ ਲੰਬੀ ਤੁਸੀਂ ਕਿੱਲ ਲਈ ਹੋਣੀ ਆ, ਉਹਨੂੰ ਤਿੰਨ ਤਿੰਨ ਵਾਰ ਤਿੰਨ ਹਥੌੜੀ ਦੇ ਨਾਲ ਤਿੰਨ ਵਾਰ ਕਰਕੇ ਠੋਕ ਦੇਣਾ। ਇੱਕਦਮ ਨਹੀਂ ਪਾ ਠੋਕਣੀ, ਹੌਲੀ ਹੌਲੀ ਕਰਕੇ ਠੋਕ ਦੇਣੀ ਆ। ਅਤੇ ਉੱਥੇ ਇਹ ਕਹਿਣਾ ਆ, ਜਿਹੜਾ ਬੰਦਾ ਜਿਹੜੇ ਤੁਹਾਡਾ ਘਰ ਦਾ ਜੀਅ ਹੈ ਉਹਦਾ ਨਾਮ ਲੈਣਾ ਆ, ਜਿਹੜੇ ਬੰਦੇ ਦੀ ਤੁਸੀਂ ਸ਼ਰਾਬ ਛਡਾਉਣੀ ਹੈ ਉਹਦਾ ਨਾਮ ਲੈ ਕੇ ਤੁਸੀਂ ਇਹ ਗੱਲ ਕਹਿਣੀ ਆ ਕਿ ਜਿਸ ਤਰ੍ਹਾਂ ਕੋਈ ਰਮੇਸ਼ ਹੋਵੇ ਜਾਂ ਕੋਈ ਰਾਜੂ, ਤੁਹਾਡੇ ਘਰ ਵਾਲੇ ਦਾ ਜੋ ਵੀ ਨਾਮ, ਉਹਦਾ ਨਾਂ ਲੈ ਕੇ ਕਹਿਣਾ ਕਿ ਤੇਰੀ ਜਿਹੜੀ ਸ਼ਰਾਬ ਜਿਹੜੀ ਕਿੱਲ ਉੱਥੇ ਗੱਡ ਦੇਣੀ ਆ ਥੋੜ੍ਹੀ ਤਿੰਨ ਵਾਰ ਠੋਕ ਕੇ, ਅਤੇ ਉੱਥੇ ਨਾਲ ਕਹਿ ਦੇਣਾ ਕਿ ਜਿਹੜੀ ਤੇਰੀ ਸ਼ਰਾਬ ਆ ਇੱਥੇ ਮੈਂ ਬੰਨ੍ਹ ਚੱਲਾ ਆ ਜਾਂ ਬੰਨ੍ਹ ਚੱਲੀ ਆ। ਅਤੇ ਇਸ ਸ਼ ਤਿੰਨ ਵਾਰ ਤੁਸੀਂ ਇਹ ਗੱਲ ਨੂੰ ਕਹਿਣਾ ਆ ਵੀ ਤੇਰੀ ਰਾਜੂ ਤੇਰੀ ਸ਼ਰਾਬ ਬੰਨ੍ਹ ਦਿੱਤੀ, ਬੰਨ੍ਹ ਚੁੱਕ ਚੱਲਾਂ, ਇਹ ਹੁਣ ਤੂੰ ਇੱਥੇ ਰਹੀਂ, ਰਾਜੂ ਤੇਰੀ ਸ਼ਰਾਬ ਬੰਨ੍ਹ ਦਿੱਤੀ ਆ, ਤੂੰ ਇੱਥੇ ਰਹੀਂ, ਇੰਨੀ ਗੱਲ ਤੁਸੀਂ ਕਹਿਣੀ ਹੈ। ਅਤੇ ਤਿੰਨ ਤਿੰਨ ਵਾਰ ਤੁਸੀਂ ਇਹ ਗੱਲ ਕਹਿ ਕੇ ਉਹਦਾ ਬੰਦੇ ਦਾ ਜਿਹੜਾ ਤੁਹਾਡਾ ਘਰ ਦਾ ਜੀਅ ਆ ਉਹਦਾ ਨਾਂ ਲੈਣਾ ਅਤੇ ਕਿੱਲ ਗੱਡ ਦੇਣੀ ਉੱਥੇ। ਕਿੱਲ ਗੱਡਣ ਤੋਂ ਬਾਅਦ ਤੁਸੀਂ ਚੁੱਪਚਾਪ ਉੱਥੋਂ ਆ ਜਾਣਾ ਆ, ਠੀਕ ਹੈ ਜੀ। ਚੁੱਪਚਾਪ ਤੁਸੀਂ ਆ ਜਾਣਾ ਬਿਨਾਂ ਕਿਸੇ ਨਾਲ ਗੱਲ ਕੀਤੇ ਹੋਏ, ਨਾ ਕਿਸੇ ਨੂੰ ਦੇਖਣਾ, ਕਿਸੇ ਨਾਲ ਗੱਲਬਾਤ ਕਰਨੀ, ਚੁੱਪਚਾਪ ਆਪਣੇ ਘਰ ਆ ਕੇ ਤੁਸੀਂ ਆਪਣਾ ਹੱਥ ਮੂੰਹ ਧੋ ਕੇ ਬੈਠ ਜਾਣਾ। ਅਤੇ ਜਦੋਂ ਇਹ ਢਾਲਾ ਤੁਸੀਂ ਕਰ ਦੋਗੇ, ਇਹ ਮੰਗਲ ਜਾਂ ਸ਼ਨੀਵਾਰ ਕਿਸੇ ਦਿਨ ਤੁਸੀਂ ਕਰ ਲੈਣਾ, ਬਸ ਇੱਕ ਵਾਰ ਹੀ ਕਰਨਾ ਇਹ ਢਾਲਾ। ਜੇ ਇੱਕ ਵਾਰ 'ਚ ਨਹੀਂ ਆਰਾਮ ਆਉਂਦਾ ਤਾਂ ਦੋ ਵਾਰ ਕਰ ਦੇਣਾ, ਬਸ ਦੋ ਵਾਰ ਹੀ ਕਰਨਾ। ਅਤੇ ਦੇਖਿਓ ਥੋੜ੍ਹੇ ਜਿਹੇ ਦਿਨ ਦੇ ਵਿੱਚ ਹੀ ਤੁਹਾਡਾ ਜਿਹੜਾ ਘਰ ਦਾ ਜੀਅ ਹੈ, ਜਿਹੜਾ ਵੀ ਸ਼ਰਾਬ ਪੀਂਦਾ ਸੀ, ਉਹ ਸ਼ਰਾਬ ਤੋਂ ਕਿਨਾਰਾ ਕਰ ਜਾਏਗਾ, ਸ਼ਰਾਬ ਛੱਡ ਦੇਗਾ। ਅਤੇ ਬਹੁਤ ਜ਼ਬਰਦਸਤ ਢਾਲਾ, ਇਹਨੂੰ ਕਰਕੇ ਅਤੇ ਅਜਮਾ ਕੇ ਦੇਖਿਓ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।